ਇਹ ਕਹਿ ਰਹੇ ਨੇ ਜੀ ਅੰਦਰ ਕੈਮਰੇ ਲੱਗੇ ਹੋਏ ਨੇ, ਅੰਦਰ ਕੈਮਰੇ ਲੱਗੇ ਹੋਏ ਨੇ, ਬਾਹਰ ਕੈਮਰੇ ਨਹੀਂ ਲੱਗੇ ਹੋਏ।
ਐਸਐਸਪੀ ਦੀ ਰਿਕਾਰਡਿੰਗ ਵੀ ਆ ਗਈ ਹੋਣੀ ਤੁਹਾਡੇ ਐਸਐਸਪੀ ਦੀ ਵੀ ਹੈਗੀ ਹੈ।
ਸਾਡੇ ਕੋਲ ਹੈ ਆਪਣੀ ਰਿਕਾਰਡਿੰਗ।
ਮੈਂ ਕਹਿ ਰਿਹਾ ਜੀ
ਕਿ ਇਹਨਾਂ ਨੂੰ ਘਰਾਂ 'ਚ ਜਾ ਕੇ ਫੜ ਲਓ ਕੈਂਡੀਡੇਟਾਂ ਨੂੰ, ਇਹਨਾਂ ਨੂੰ ਰਾਹ 'ਚ ਕੁੱਟੋ, ਇਹ ਵੀ ਆ ਗਈ। ਆਰਓ ਰਿਜੈਕਟ ਕਰੇਗਾ ਕਾਗਜ਼, ਫਿਰ ਅਸੀਂ ਦੇਖਾਂਗੇ।
ਟੀਵੀ ਤੇ ਚੱਲ ਰਹੀ ਹੈ।
ਇਹ ਤਾਂ ਸਾਰਾ
ਅਸੀਂ ਅੰਦਰ ਨਹੀਂ ਜਾਂਦੇ।
ਇੰਨਾ ਮਾੜਾ ਹਾਲ ਹੈ ਕਿ ਸਾਰੇ ਕੈਂਡੀਡੇਟ ਸਵੇਰ ਦੇ ਭੁੱਖੇ ਭਾਣੇ ਖੜੇ ਕੀਤੇ ਨੇ, ਇੱਕ ਵੀ ਲਾਈਨ 'ਚ ਨਹੀਂ ਅੰਦਰ ਤਾਂ ਆਇਆ।
ਇੱਕ ਮਿੰਟ, ਇੱਕ ਮਿੰਟ।
ਇੱਕ ਬੰਦਾ ਨਹੀਂ ਸਾਡਾ ਅੰਦਰ ਲਾਇਆ ਤੁਸੀਂ, ਇੱਕ ਬੰਦਾ ਨਹੀਂ।
ਉਹਦੇ ਨਾਲ ਦੋ ਪ੍ਰਪੋਜ਼ਲ ਜਦੋਂ ਮਰਜ਼ੀ।
ਤੁਸੀਂ ਲਾਅ ਐਂਡ ਆਰਡਰ ਪੋਜੀਸ਼ਨ ਖਰਾਬ ਨਾ ਕਰੋ, ਤੁਸੀਂ ਆਫੀਸਰ ਹੋ।
ਤੁਹਾਨੂੰ ਕਹਿ ਰਹੇ ਹਾਂ,
ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਅੱਗੇ
ਸਾਨੂੰ ਮਜਬੂਰ ਨਾ ਕਰੋ, ਅਸੀਂ ਉਰੇ ਅੰਦਰ ਵੜੀਏ।
ਸਾਨੂੰ ਇਹ ਮਜਬੂਰ ਨਾ ਕਰੋ। ਅਸੀਂ ਤਾਂ ਕਹਿੰਦੇ ਸਾਡੇ
ਤੁਸੀਂ ਦੂਜੇ ਬੰਦਿਆਂ ਨੂੰ ਉਰੇ ਪਨਾਹ ਦਿੱਤੀ ਹੋਈ ਹੈ, ਸਾਨੂੰ ਤੁਸੀਂ ਅੰਦਰ ਨਹੀਂ ਆਉਂਦੇ ਰਹੇ।
ਅੰਦਰ ਕਿਸੇ ਨੂੰ ਪਨਾਹ ਨਹੀਂ।
ਅਸੀਂ ਨੈਸ਼ਨਲ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ।
ਕਿਸੇ ਨੂੰ ਨਹੀਂ
3 ਵਜੇ ਤੋਂ ਬਾਅਦ ਇਹਨਾਂ ਲੈਣਾ ਕੁਛ ਨਹੀਂ, ਇੱਥੇ ਵੀ ਟਾਈਮ ਪਾਸ ਹੋ ਰਿਹਾ ਜੀ।
ਨਹੀਂ, ਮੇਰੀ ਗੱਲ ਸੁਣੋ ਯਾਰ ਆਰਓ ਸਾਹਿਬ, ਇੱਕ ਆਪਾਂ ਕਲੀਅਰ ਗੱਲ ਕਰੀਏ।
ਅੱਜ ਤੋਂ ਬਾਅਦ ਕਦੀ ਵਾਹੀ ਨਹੀਂ ਪੈਣਾ ਤੁਹਾਡਾ ਕਿਸੇ ਨਾਲ।
ਆਪਣਾ ਪੱਤਰਕਾਰ ਖੜੇ ਨੇ ਸਾਰੇ, ਲਾ ਦੋਗੇ?
ਹਾਂਜੀ ਹਾਂਜੀ।
ਉਹ ਕੈਂਡੀਡੇਟ ਖੜੇ ਨੇ ਜਿਹੜੇ ਜਿਨ੍ਹਾਂ ਨੇ ਫਾਰਮ ਭਰਨੇ ਨੇ, ਆਰਓ ਤੁਹਾਡੇ ਸਾਹਮਣੇ ਖੜੇ ਆ।
ਉਹ ਦੇਖੋ, ਉਹ ਸਾਡੇ ਕੈਂਡੀਡੇਟ ਸਾਰੇ ਕਹਿੰਦੇ ਕੋਈ ਨਹੀਂ। ਉਹ ਆਹ ਕੈਂਡੀਡੇਟ ਮੁਰਦਾਬਾਦ, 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 ਮੁਰਦਾਬਾਦ।
ਮੇਰਾ
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਸਰਕਾਰ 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 ਮੁਰਦਾਬਾਦ।
ਸਰਕਾਰ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ।